ਰਵਨੀਤ ਸਿੰਘ ਬਿੱਟੂ ਨੂੰ ਭਾਜਪਾ ਨੇ ਕੇਂਦਰੀ ਕੈਬਨਿਟ ਦੇ ਵਿੱਚ ਲਿਆ, ਰਾਜ ਮੰਤਰੀ ਉਹਨਾਂ ਨੂੰ ਬਣਾਇਆ, ਉਹਦੀ ਬੜੀ ਚਰਚਾ ਹੋ ਰਹੀ ਆ ਕਿ ਭਾਜਪਾ ਨੇ ਇੱਕ ਹਾਰੇ ਹੋਏ ਨੂੰ ਲੈ ਕੇ ਮੰਤਰੀ ਕਿਉਂ ਬਣਾਤਾ, ਪੰਜਾਬ ਵੱਲ ਅੱਗੇ ਕੀ ਕਦਮ, ਕੀ ਰਣਨੀਤੀ ਉਹਨਾਂ ਦੀ ਹੋ ਸਕਦੀ, ਉਹ ਤੇ ਬੜੀ ਚਰਚਾ ਹੋ ਰਹੀ ਆ।
ਗਗਨ ਜੀ, ਹਾਰੇ ਹੋਇਆਂ ਨੂੰ ਪਹਿਲੀਆਂ ਪਾਰਟੀਆਂ ਵੀ ਰਾਜ ਸਭਾ 'ਚ ਭੇਜਦੀਆਂ ਰਹੀਆਂ।
ਜੀ।
ਜੇ ਮਨਮੋਹਨ ਸਿੰਘ ਹਾਰ ਗਿਆ ਤਾਂ ਉਹਨੂੰ ਅਸਾਮ ਰਾਜ ਸਭਾ 'ਚ ਲਿਆਂਦਾ, ਕਿਉਂਕਿ ਇਸ ਤਾਂ ਉਹ ਇੱਕ ਉਹਨਾਂ ਨੂੰ ਪਤਾ ਇਹ ਬੰਦੇ ਦੀ ਆਵਾਜ਼ ਦੀ ਲੋੜ ਆ ਪਾਰਲੀਮੈਂਟ 'ਚ, ਇਹਦੀ ਐਡਵਾਈਸ ਦੀ ਲੋੜ ਆ ਸਾਨੂੰ।
ਜੀ। ਜੀ।
ਜੇਤਲੀ ਨੂੰ ਵੀ ਲੈ ਕੇ ਗਏ, ਇਸ ਤਰ੍ਹਾਂ ਕੇ ਹੋਰ ਲੈ ਕੇ ਗਏ।
ਜੀ। ਹੂੰ
ਜਿਹੜਾ ਬਾਦਲ ਸਾਹਿਬ ਸੀ ਉਹ ਹਾਰਿਆਂ ਹੋਇਆਂ ਨੂੰ ਭੇਜ ਦਿੰਦਾ ਸੀ।
ਹੂੰ
ਉਹ ਇਹ ਭਗਵੰਤ ਮਾਨ ਨੇ ਚੁਟਕਲਾ ਬਣਾਇਆ ਸੀ, ਕਹਿੰਦਾ ਭੁੰਦੜ ਤੇ ਉਹ ਹਾਰਦੇ ਨੇ, ਜਦੋਂ ਨਦਾਮਪੁਰ ਆਉਂਦੇ ਨੇ ਰਾਜ ਸਭਾ ਮੈਂਬਰ ਬਣ ਜਾਂਦੇ ਨੇ।
ਹੂੰ ਹੂੰ ਜੀ।
ਉਹਨਾਂ ਨੂੰ ਇਸ ਕਰਕੇ ਬਣਾਇਆ ਸੀ ਵੀ ਭਾਈ ਇਹ ਪਾਰਟੀ ਲਈ ਲੋੜ ਹੈ ਇਹਨਾਂ ਦੀ ਨਾਲ ਜੁੜੇ ਰਹਿਣਾ।
ਜੀ ਜੀ।
ਹੁਣ ਭਾਰਤੀ ਜਨਤਾ ਪਾਰਟੀ ਵੱਲੋਂ ਨਵਰੀਤ ਬਿੱਟੂ ਨੂੰ, Ravneet Bittu ਨੂੰ ਆਪਣਾ ਮਿਨਿਸਟਰ ਆਫ ਸਟੇਟਸ ਲੈਣਾ, ਇਹ ਇੱਕ ਸੰਕੇਤ ਹੈ ਵੀ ਪੰਜਾਬ ਪ੍ਰਤੀ ਉਹਨਾਂ ਦੀ ਨੀਤੀ ਕੀ ਆ।
Ravneet Bittu, ਹੂੰ ਹੂੰ ਹੂੰ
ਕਿਉਂਕਿ ਕਾਂਗਰਸ ਦੇ ਵਿੱਚ ਬਿੱਟੂ ਦਾ ਥਾਂ ਨਹੀਂ ਰਿਹਾ ਸੀ, ਇਹ ਗੱਲ ਪਹਿਲਾਂ ਪਤਾ ਲੱਗ ਗਈ ਸੀ।
ਹੂੰ
ਕਿਉਂਕਿ ਰਾਹੁਲ ਗਾਂਧੀ ਇਹ ਤੇ ਇਹਨੇ ਆਪੇ ਮੰਨਿਆ ਵੀ ਮੇਰੇ ਤੇ ਦਬਾਅ ਪਾਉਂਦਾ ਸੀ ਵੀ ਆਪਾਂ ਪੁਰਾਣਾ ਚੈਪਟਰ ਬੰਦ ਕਰੀਏ, ਬੇਅੰਤ ਸਿੰਘ ਦੇ ਕਾਤਲਾਂ ਨੂੰ ਪਰਿਵਾਰ ਵੱਲੋਂ ਮਾਫ ਕਰ।
ਹੂੰ ਹੂੰ
ਜੇ ਉਹ ਬੇਅੰਤ ਸਿੰਘ ਦੇ ਕਾਤਲਾਂ ਨੂੰ ਮਾਫ ਕਰਨ ਲਈ ਦਬਾਅ ਪਾਉਂਦਾ ਤਾਂ ਕੁਦਰਤੀ ਆ ਵੀ ਉਹ ਕਹਿ ਨਹੀਂ ਸਕੇ ਉਹ ਵੀ ਬੰਦੀ ਸਿੰਘਾਂ ਨੂੰ, ਕਿਉਂਕਿ ਇਹਦਾ ਰੌਲਾ ਦੂਜਾ ਵੱਡਾ ਪੈ ਜਾਂਦਾ, ਫਿਰ ਬੰਦੀ ਸਿੰਘਾਂ ਨੂੰ ਰਿਹਾ ਉਹ ਕਿਉਂ ਨਾ ਕਰਦਾ।
ਹੂੰ ਹੂੰ ਹੂੰ
ਤੇ ਇਹ ਸੁਨੇਹਾ ਵੀ ਬੇਅੰਤ ਸਿੰਘ ਦੀ ਜਿਹੜੀ ਜਾਬਰ ਉਹ ਗੱਲ ਸੀ, ਕਾਂਗਰਸ ਹੁਣ ਤੱਕ ਉਹਨੂੰ ਨਾਲ ਲਪੇਟੀ ਰੱਖੀ ਪਰ ਮੰਨੀ ਨਹੀਂ ਉਹਨਾਂ ਨੇ, ਅਮਰਿੰਦਰ ਸਿੰਘ ਨੇ ਨਹੀਂ ਮੰਨੀ, ਬਾਕੀ ਦਾ ਵੀ ਫਰਕ ਪਿਆ।
ਹੂੰ ਹੂੰ ਹੂੰ
ਇਹ ਭਾਜਪਾ ਨੇ ਹੁਣ ਅਪਣਾ ਲਈ ਉਹ ਸਿਆਸਤ ਵੀ ਪੰਜਾਬ ਨੂੰ ਬੇਅੰਤ ਸਿੰਘ ਵਾਲੀ ਉਹ ਨੀਤ ਦੇ ਨਾਲ ਹੁਣ ਉਹ ਪੰਜਾਬ ਨੂੰ ਇਸ ਤਰ੍ਹਾਂ ਹੈਂਡਲ ਕਰਨਗੇ।
ਹੂੰ
ਜਿਹੜਾ ਵੋਟ ਪਰਸੈਂਟ ਉਹਨਾਂ ਦਾ ਵਧਿਆ, ਪੋਲਰਾਈਜੇਸ਼ਨ, ਪਾਲਾਬੰਦੀ ਉਹ ਵੱਧ ਕਰਨਗੇ।
ਹੂੰ ਹੂੰ
ਤੇ ਇਹੀ ਬੰਦਾ ਨਾ ਜਦੋਂ ਕੇਂਦਰ ਸਰਕਾਰ ਨੇ ਨੋਟੀਫਿਕੇਸ਼ਨ ਵੀ ਜਾਰੀ ਕਰਤਾ ਸੀ ਬੰਦੀ ਸਿੰਘ ਨੂੰ ਰਿਹਾ ਕਰਨ ਦਾ, ਤੇ ਆਪਣੇ ਰਾਜੋਆਣੇ ਦਾ ਵੀ ਕਰਤਾ ਸੀ ਵੀ ਪਹਿਲਾਂ ਇਹਨੂੰ ਉਮਰ ਕੈਦ ਚ ਬਦਲਾਂਗੇ ਫਿਰ ਆਏ ਕਰਾਂਗੇ।
ਜੀ। ਹੂੰ ਜੀ।
ਅੰਦਰ ਬਿੱਟੂ ਪਿੱਟਿਆ, ਬਾਹਰ ਬਿੱਟਾ ਪੱਟਿਆ।
ਹੂੰ ਹੂੰ
ਜਿਹੜਾ ਅਮਿਤ ਸ਼ਾਹ ਕਹਿੰਦਾ ਵੀ ਸਾਡੀ ਤਾਂ ਬਹੁਤ ਪੁਰਾਣੀ ਲਿਹਾਜ਼ ਆ, ਪਤਾ ਲੱਗਦਾ ਨਾ ਹੁਣ ਵੀ ਕੀ ਇਹਦੀ ਲਿਹਾਜ਼ ਸੀ ਅਮਿਤ ਸ਼ਾਹ ਨਾਲ।
ਹੂੰ ਜੀ ਹੂੰ ਹੂੰ ਹੂੰ
ਫਿਰ ਉਹ ਨੋਟੀਫਿਕੇਸ਼ਨ ਰੱਦ ਕਰਾਇਆ। ਜਦੋਂ ਹਰਸਿਮਰਤ ਬੋਲੀ, ਉਹਨੇ ਮੁੱਦਾ ਉਠਾਇਆ, ਉਹਨੇ ਝਿੜਕਿਆ ਵੀ ਤੇ ਨਾਲ ਕਿਹਾ ਵੀ ਅਸੀਂ ਕੋਈ ਰਿਹਾ ਨਹੀਂ ਕਰਦੇ।
ਹੂੰ ਹੂੰ
ਇੱਕ ਉਹੀ ਜੀ ਕਿਸਾਨਾਂ ਬਾਰੇ ਕੀ ਬੋਲਿਆ ਐਤਕੀ ਤੁਸੀਂ ਇਹ ਦੇਖ ਲਓ, ਇੱਕ ਉਹੀ ਜੀ ਸੋਚ ਵਾਲੇ ਬੰਦੇ ਨੂੰ ਨੋਮੀਨੇਟ ਕਰਨਾ ਇਹ ਪੰਜਾਬ ਲਈ ਇੱਕ ਖਤਰੇ ਦੀ ਘੰਟੀ ਆ ਵੀ ਭਾਜਪਾ ਪੰਜਾਬ ਨੂੰ ਆਉਣ ਵਾਲੇ ਸਮੇਂ 'ਚ ਨਜਿੱਠਣ ਕਿਵੇਂ ਜਾ ਰਹੀ ਹੈ।
ਜੀ। ਹੂੰ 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 ਜੀ।
ਇਹ ਵੱਖਰੀ ਗੱਲ ਆ, ਭਾਜਪਾ ਦੀ ਬਹੁਤ ਸੰਮਤੀ ਨਹੀਂ ਰਹੀ।
ਹੂੰ ਹੂੰ
ਹੁਣ ਉਸ ਤਰ੍ਹਾਂ ਨਾ ਬੁਲਡੋਜ਼ਰ ਚੱਲੂ ਨਾ ਬੁਲਡੋਜ਼ ਹੋਊ।
ਜੀ ਜੀ
ਨਾਇਡੂ ਨੇ ਜਾਂ ਹੋਰਾਂ ਨੇ ਕਹਿਤਾ ਅਸੀਂ ਮੁਸਲਮਾਨਾਂ ਨੂੰ ਟਾਰਗੇਟ ਬਣਨ ਨਹੀਂ ਦੇਵਾਂਗੇ, ਪਰ ਖਤਰਾ ਤੇ ਇੱਕ ਹੈਗੀ ਆ ਨਾ ਜੀ, ਕਿਉਂਕਿ ਪੰਜਾਬ ਨੇ ਆਪਣੇ ਜ਼ਖਮ ਇੱਕ ਵਾਰ ਫੇਰ ਸਾਹਮਣੇ ਪੀੜ ਲਿਆਤੀ।
ਜੀ। ਹੂੰ ਹੂੰ
ਉਹ ਭਾਈ ਅੰਮ੍ਰਿਤਪਾਲ ਕਹਿ ਲਓ ਤੁਸੀਂ, ਭਾਈ ਸਰਬਜੋਤ ਸਿੰਘ ਕਹਿ ਲਓ, ਉਹਨਾਂ ਰਾਹੀਂ ਦੱਸਤਾ ਵੀ ਸਾਡੇ ਅੱਲੇ ਜ਼ਖਮ ਨੇ ਹਲੇ।
ਜੀ। ਜੀ। ਹੂੰ
ਇਹ ਜਿਹੜੀ ਚੀਜ਼ ਆ ਇਹਨਾਂ ਨੂੰ ਹਰਨ ਕਰਨ ਲਈ ਵੀ ਤੁਸੀਂ ਸੋਚੋ।
ਜੀ।
ਇੱਕ ਤਾਂ ਇਹਨੂੰ ਸਿੰਪੈਥੈਟਿਕ ਤਰੀਕੇ ਨਾਲ ਸੋਚਣਾ ਵੀ ਹਾਂ ਗੱਲਾਂ ਹੈਗੀਆਂ ਨੇ, ਕੁਛ ਨਾ ਕੁਛ ਕਰੀਏ।
ਜੀ।
ਇੱਕ ਐ ਸੋਚ ਲੈਣਾ ਵੀ ਹੁਣ ਇਹਦੇ ਆਸਰੇ ਆਪਾਂ ਅੱਗੇ ਸਿਆਸਤ ਵਧਾਵਾਂਗੇ।
ਜੀ।
ਬੋਲ ਗਈ ਨਾ ਕੰਗਣਾ, ਥੱਪੜ ਤਾਂ ਤੇਰੇ ਮਾਰਿਆ ਇੱਕ ਪੰਜਾਬ ਦੀ ਜਿਹੜੀ ਉਹ ਗੱਲ ਸੀ, ਗੈਰਤ ਗਰੂਰ ਜੋ ਕਿਸਾਨਾਂ ਬਾਰੇ ਤੂੰ ਬੋਲੀ, ਤੇ ਤੂੰ ਬਣਾ ਰਹੀ ਆ ਪੰਜਾਬ ਚ ਅੱਤਵਾਦ ਉੱਠ ਖੜਿਆ।
ਹੂੰ
ਕਿਹੜਾ ਅੱਤਵਾਦ ਉੱਠ ਖੜਿਆ ਜੀ ਇੱਥੇ, ਮੈਨੂੰ ਦੱਸੋ ਤੁਸੀਂ। ਸਾਰੇ ਆਪਣੇ ਸਾਹਮਣੇ ਹੀ ਆ।
ਜੀ।
ਜੇ ਤੁਸੀਂ ਇੱਕ ਬੰਦਾ ਚੋਣਾਂ ਲੜਦਾ ਸੰਵਿਧਾਨ ਨੂੰ ਮੰਨ ਕੇ, ਉਹ ਸਹੀ ਰਾਹ ਤੇ ਆ ਰਿਹਾ ਕਿ ਗਲਤ ਰਾਹ ਤੇ ਆ ਰਿਹਾ ਜੇ ਉਹ ਜਿੱਤ ਗਿਆ?
ਜੀ।
ਜਿਹਦਾ ਮਤਲਬ ਉਹਨੇ ਇਹ ਤਾਂ ਦਿਖਾਤਾ, ਪ੍ਰਗਟ ਸਿੰਘ ਨੇ ਵੀ ਇਹ ਕਿਹਾ ਵੀ ਇਹ ਵੀ ਤੁਹਾਡੇ ਸਾਰਿਆਂ ਲਈ ਸਵਾਲ ਆ, ਖਿਲਾਫ ਵੱਡਾ।
ਜੀ
ਰਾਜਦੇਵ ਸਿੰਘ ਐਵੇਂ ਥੋੜੋ ਕਹਿੰਦਾ ਸੀ 13 ਖੜੇ ਕਰੋ।
ਜੀ।
ਸੋ ਇਸ ਕਰਕੇ ਇਹ ਪੰਜਾਬ ਲਈ ਬੜੀ ਗੰਭੀਰਤਾ ਦਾ ਸਵਾਲ ਆ, ਗੰਭੀਰਤਾ ਨਾਲ ਸੋਚਣ ਦੀ ਲੋੜ ਆ। ਤੇ ਇਹ ਜਿਹੜਾ ਡਿਜ਼ਾਈਨ ਆ ਭਾਜਪਾ ਦਾ, ਜਿਹੜਾ ਉਹਨਾਂ ਨੇ ਇਸ਼ਾਰਾ ਦਿੱਤਾ, ਇਹਨੂੰ ਭਾਂਜ ਦੇਣ ਲਈ ਆਪਸੀ ਭਾਈਚਾਰਾ, ਏਕਤਾ ਤੇ ਮੁੱਦਿਆਂ ਤੇ ਸੰਘਰਸ਼ ਦੀ ਲੋੜ ਆ।
ਜੀ।
ਇਹੀ ਇਹਦਾ ਹੱਲ ਆ।
ਪਰ ਦੂਜੇ ਪਾਸੇ ਜਿਹੜਾ ਬਿੱਟੂ ਕਹਿ ਰਹੇ ਨੇ, ਪਹਿਲਾਂ ਉਹਨਾਂ ਨੇ ਜਦੋਂ ਚੋਣ ਦੌਰਾਨ ਫਲੈਕਸਾਂ ਦੇ ਉੱਪਰ ਬੇਅੰਤ ਸਿੰਘ ਦੀ ਫੋਟੋ ਲਾਉਂਦੇ ਨੇ ਉਹ, ਉਦੋਂ ਕਾਂਗਰਸ ਨੂੰ ਇਤਰਾਜ਼ ਹੁੰਦਾ, ਤੇ ਹੁਣ ਬਿੱਟੂ ਕਹਿੰਦੇ ਵੀ ਮੈਨੂੰ ਮੋਦੀ ਜੀ ਦੇ ਵਿੱਚ ਆਪਣੇ ਦਾਦਾ ਜੀ ਦਿਸਦਾ।
ਹਾਂ, ਠੀਕ ਆ। ਮਤਲਬ ਭਾਜਪਾ ਦੀ ਨੀਤੀ ਪੰਜਾਬ ਪ੍ਰਤੀ ਪਹਿਲਾਂ ਵੀ ਕਾਂਗਰਸ ਨਾਲੋਂ ਕੋਈ ਵੱਖਰੀ ਨਹੀਂ ਸੀ।
ਜੀ।
ਭਾਜਪਾ ਤਾਂ ਇਹ ਕਹਿੰਦੀ ਸੀ ਇੰਦਰਾ ਗਾਂਧੀ ਝਿਜਕਦੀ ਸੀ, ਝਿਜਕਦੀ ਥੋੜੋ ਸੀ, ਉਹ ਰੌਂ ਬਣਾ ਰਹੀ ਸੀ ਵੀ ਸਾਰਿਆਂ ਨੂੰ ਆਪਣੀ ਲਾਈਨ ਤੇ ਲਿਆਉਣਾ।
ਜੀ।
ਜਦੋਂ ਸਾਰੇ ਉਹਦੀ ਲਾਈਨ ਤੇ ਆ ਕੇ ਦਰਬਾਰ ਸਾਹਿਬ ਤੇ ਕਰਤਾ ਹਮਲਾ ਸਾਰੇ ਕਾਸੇ ਤੇ।
ਜੀ।
ਮਤਲਬ ਜਿਹੜੇ ਇਹ ਗੱਲ ਕਹਿ ਰਿਹਾ ਨਾ ਆਪਣਾ ravneet bittu ਕਹਿ ਰਿਹਾ, ਉਹਦਾ ਮੈਂ ਸੁਣਿਆ ਬਿਆਨ ਵੀ ਮੈਂ ਰੈੱਡ ਕਾਰਪੇਟ ਵਿਛਾਊਂਗਾ, ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲੂੰਗਾ।
ਜੀ।
ਤੇ ਤੇਰੇ ਨਾਲ ਤਾਂ ਪੰਜਾਬ ਦੀ ਕੁੱਤੀ ਨਹੀਂ ਖੜਦੀ। ਤੇਰੇ ਕੋਲ ਪੰਜਾਬ ਦਾ ਏਜੰਡਾ ਕੀ ਆ, ਸਿੱਖਾਂ ਦਾ ਏਜੰਡਾ ਕੀ ਆ, ਕਿਹੜੇ ਦਰਦ ਤੇ ਮੱਲਮ ਲਾਏਂਗਾ ਤੂੰ? ਜਿਹੜੀ ਭਾਜਪਾ ਇਹ ਅਸਲ 'ਚ ਕਾਂਗਰਸ ਜਿੰਨੀ ਉਹ ਦੋਸ਼ੀ ਆ।
ਜੀ।
ਕੋਈ ਇੱਕ ਗੱਲ ਦੱਸੋ ਕਾਂਗਰਸ ਦੀ ਜੋ ਉਹਨੇ ਸਿੱਖਾਂ ਨਾਲ ਕੀਤਾ, ਇਹਨਾਂ ਨੇ ਉਹਦੇ ਵਿੱਚ ਸਾਥ ਨਾ ਦਿੱਤਾ ਹੋਵੇ।
ਜੀ।
ਈਵਨ ਦਿੱਲੀ 'ਚ ਕਤਲੇਆਮ 'ਚ ਵੀ ਇਹਨਾਂ ਨੇ ਸਾਥ ਦਿੱਤਾ, ਫਿਰ ਮੁੜ ਕੇ ਹੁਣ ਇੱਕ ਬੰਦੇ ਨੂੰ ਸਜ਼ਾ ਦੇਤੀ ਜੀ, ਇਹਦਾ ਮਤਲਬ ਨਿਆਂ ਮਿਲ ਗਿਆ ਤੁਹਾਨੂੰ ਸਾਰੇ ਕਾਸੇ ਨੂੰ। ਇਨਸਾਫ ਦੀ ਸਿਆਸਤ ਨਾ ਬਾਦਲਾਂ ਨੇ ਕੀਤੀ ਆ, ਨਾ ਕਾਂਗਰਸ ਨੇ ਕੀਤੀ ਆ, ਨਾ ਭਾਜਪਾ ਨੇ ਕੀਤੀ ਆ। ਜਿਹੜੇ ਪੰਜਾਬ ਦੇ ਦੁੱਖ ਦਰਦ ਨੇ ਉਹ ਸਾਡੇ ਸਾਹਮਣੇ ਆ ਗਿਆ। ਇਸ ਕਰਕੇ ਇਸੇ ਕਰਕੇ ਹੁਣ ਤੱਕ ਬੋਲਬਾਲਾ ਰਿਹਾ ਨਾ ਮੋਦੀ ਦਾ, ਕਿਉਂਕਿ ਉਹਦੀ ਸਿਆਸਤ ਨੂੰ ਹੱਥ ਨਹੀਂ ਪਾਇਆ ਸੀ ਕਿਸੇ ਨੇ।
ਜੀ ਜੀ।
ਉਹੀ ਸਿਆਸਤ ਕਾਂਗਰਸ ਵਾਲੀ ਉਹ ਅੱਗੇ ਵਧਾ ਰਿਹਾ ਸੀ ਉਹ ਵੱਡੀ ਸਪੀਡ ਦੇ ਨਾਲ।
ਜੀ।
ਐਤਕੀ ਪਹਿਲੀ ਵਾਰ ਇੰਡੀਆ ਗੱਠਜੋੜ ਸੰਕਲਪ ਦੇ ਪੱਧਰ ਤੇ, ਮੁੱਦਿਆਂ ਦੇ ਪੱਧਰ ਤੇ ਉਹਨੂੰ ਹੱਥ ਪਾਇਆ, ਉਹਦੇ ਰਿਜ਼ਲਟ ਸਾਹਮਣੇ ਆ ਗਏ ਤੁਹਾਡੇ।
ਰਵਨੀਤ ਸਿੰਘ ਬਿੱਟੂ ਨੂੰ ਭਾਜਪਾ ਨੇ ਕੇਂਦਰੀ ਕੈਬਨਿਟ ਦੇ ਵਿੱਚ ਲਿਆ, ਰਾਜ ਮੰਤਰੀ ਉਹਨਾਂ ਨੂੰ ਬਣਾਇਆ, ਉਹਦੀ ਬੜੀ ਚਰਚਾ ਹੋ ਰਹੀ ਆ ਕਿ ਭਾਜਪਾ ਨੇ ਇੱਕ ਹਾਰੇ ਹੋਏ ਨੂੰ ਲੈ ਕੇ ਮੰਤਰੀ ਕਿਉਂ ਬਣਾਤਾ, ਪੰਜਾਬ ਵੱਲ ਅੱਗੇ ਕੀ ਕਦਮ, ਕੀ ਰਣਨੀਤੀ ਉਹਨਾਂ ਦੀ ਹੋ ਸਕਦੀ, ਉਹ ਤੇ ਬੜੀ ਚਰਚਾ ਹੋ ਰਹੀ ਆ।
ਗਗਨ ਜੀ, ਹਾਰੇ ਹੋਇਆਂ ਨੂੰ ਪਹਿਲੀਆਂ ਪਾਰਟੀਆਂ ਵੀ ਰਾਜ ਸਭਾ 'ਚ ਭੇਜਦੀਆਂ ਰਹੀਆਂ।
ਜੀ।
ਜੇ ਮਨਮੋਹਨ ਸਿੰਘ ਹਾਰ ਗਿਆ ਤਾਂ ਉਹਨੂੰ ਅਸਾਮ ਰਾਜ ਸਭਾ 'ਚੋਂ ਲਿਆਂਦਾ।
ਜੀ।
ਕਿਉਂਕਿ ਇਸ ਤਾਂ ਉਹ ਇੱਕ ਉਹਨਾਂ ਨੂੰ ਪਤਾ ਇਹ ਬੰਦੇ ਦੀ ਆਵਾਜ਼ ਦੀ ਲੋੜ ਆ ਪਾਰਲੀਮੈਂਟ 'ਚ, ਇਹਦੀ ਐਡਵਾਈਸ ਦੀ ਲੋੜ ਆ ਸਾਨੂੰ। ਜੇਤਲੀ ਨੂੰ ਵੀ ਲੈ ਕੇ ਗਏ, ਇਸ ਤਰ੍ਹਾਂ ਕੇ ਹੋਰ ਲੈ ਕੇ ਗਏ। ਜਿਹੜਾ ਬਾਦਲ ਸਾਹਿਬ ਸੀ ਉਹ ਹਾਰਿਆ ਹੋਇਆਂ ਨੂੰ ਭੇਜ ਦਿੰਦਾ ਸੀ, ਉਹ ਇਹ ਭਗਵੰਤ ਮਾਨ ਨੇ ਚੁਟਕਲਾ ਬਣਾਇਆ ਸੀ, ਕਹਿੰਦਾ ਭੁੰਦੜ ਤੇ ਉਹ ਹਾਰਦੇ ਨੇ, ਜਦੋਂ ਨਦਾਮਪੁਰ ਆਉਂਦੇ ਨੇ ਰਾਜ ਸਭਾ ਮੈਂਬਰ ਬਣ ਜਾਂਦੇ ਨੇ। ਉਹਨਾਂ ਨੂੰ ਇਸ ਕਰਕੇ ਬਣਾਇਆ ਸੀ ਵੀ ਭਾਈ ਇਹ ਪਾਰਟੀ ਲਈ ਲੋੜ ਹੈ ਇਹਨਾਂ ਦੀ ਨਾਲ ਜੁੜੇ ਰਹਿਣਾ। ਹੁਣ ਭਾਰਤੀ ਜਨਤਾ ਪਾਰਟੀ ਵੱਲੋਂ ਨਵਰੀਤ ਬਿੱਟੂ ਨੂੰ, Ravneet Bittu ਨੂੰ ਆਪਣਾ ਮਿਨਿਸਟਰ ਆਫ ਸਟੇਟਸ ਲੈਣਾ, ਇਹ ਇੱਕ ਸੰਕੇਤ ਹੈ ਵੀ ਪੰਜਾਬ ਪ੍ਰਤੀ ਉਹਨਾਂ ਦੀ ਨੀਤੀ ਕੀ ਆ।
Ravneet Bittu,
ਕਿਉਂਕਿ ਕਾਂਗਰਸ ਦੇ ਵਿੱਚ ਬਿੱਟੂ ਦਾ ਥਾਂ ਨਹੀਂ ਰਿਹਾ ਸੀ, ਇਹ ਗੱਲ ਪਹਿਲਾਂ ਪਤਾ ਲੱਗ ਗਈ ਸੀ। ਕਿਉਂਕਿ ਰਾਹੁਲ ਗਾਂਧੀ ਇਹ ਤੇ ਇਹਨੇ ਆਪ ਹੀ ਮੰਨਿਆ ਵੀ ਮੇਰੇ ਤੇ ਦਬਾਅ ਪਾਉਂਦਾ ਸੀ ਵੀ ਆਪਾਂ ਪੁਰਾਣਾ ਚੈਪਟਰ ਬੰਦ ਕਰੀਏ, ਬੇਅੰਤ ਸਿੰਘ ਦੇ ਕਾਤਲਾਂ ਨੂੰ ਪਰਿਵਾਰ ਵੱਲੋਂ ਮਾਫ ਕਰ। ਜੇ ਉਹ ਬੇਅੰਤ ਸਿੰਘ ਦੇ ਕਾਤਲਾਂ ਨੂੰ ਮਾਫ ਕਰਨ ਲਈ ਦਬਾਅ ਪਾਉਂਦਾ ਤਾਂ ਕੁਦਰਤੀ ਆ ਵੀ ਉਹ ਕਹਿ ਨਹੀਂ ਸਕੇ ਉਹ ਵੀ ਬੰਦੀ ਸਿੰਘਾਂ ਨੂੰ, ਕਿਉਂਕਿ ਇਹਦਾ ਰੌਲਾ ਦੂਜਾ ਵੱਡਾ ਪੈ ਜਾਂਦਾ, ਫਿਰ ਬੰਦੀ ਸਿੰਘਾਂ ਨੂੰ ਰਿਹਾ ਉਹ ਕਿਉਂ ਨਾ ਕਰਦਾ। ਤੇ ਇਹ ਸੁਨੇਹਾ ਵੀ ਬੇਅੰਤ ਸਿੰਘ ਦੀ ਜਿਹੜੀ ਜਾਬਰ ਉਹ ਗੱਲ ਸੀ, ਕਾਂਗਰਸ ਹੁਣ ਤੱਕ ਉਹਨੂੰ ਨਾਲ ਲਪੇਟੀ ਰੱਖੀ ਪਰ ਮੰਨੀ ਨਹੀਂ ਉਹਨਾਂ ਨੇ। ਅਮਰਿੰਦਰ ਸਿੰਘ ਨੇ ਨਹੀਂ ਮੰਨੀ, ਬਾਕੀ ਦਾ ਵੀ ਫਰਕ ਪਿਆ। ਇਹ ਭਾਜਪਾ ਨੇ ਹੁਣ ਅਪਣਾ ਲਈ ਉਹ ਸਿਆਸਤ ਵੀ ਪੰਜਾਬ ਨੂੰ ਬੇਅੰਤ ਸਿੰਘ ਵਾਲੀ ਉਹ ਨੀਤ ਦੇ ਨਾਲ ਹੁਣ ਉਹ ਪੰਜਾਬ ਨੂੰ ਇਸ ਤਰ੍ਹਾਂ ਹੈਂਡਲ ਕਰਨਗੇ, ਜਿਹੜਾ ਵੋਟ ਪਰਸੈਂਟ ਉਹਨਾਂ ਦਾ ਵਧਿਆ, ਪੋਲਰਾਈਜੇਸ਼ਨ, ਪਾਲਾਬੰਦੀ ਉਹ ਵੱਧ ਕਰਨਗੇ। ਤੇ ਇਹੀ ਬੰਦਾ ਨਾ ਜਦੋਂ ਕੇਂਦਰ ਸਰਕਾਰ ਨੇ ਨੋਟੀਫਿਕੇਸ਼ਨ ਵੀ ਜਾਰੀ ਕਰਤਾ ਸੀ ਬੰਦੀ ਸਿੰਘ ਨੂੰ ਰਿਹਾ ਕਰਨ ਦਾ, ਤੇ ਆਪਣੇ ਰਾਜੋਆਣੇ ਦਾ ਵੀ ਕਰਤਾ ਸੀ ਵੀ ਪਹਿਲਾਂ ਇਹਨੂੰ ਉਮਰ ਕੈਦ ਚ ਬਦਲਾਂਗੇ ਫਿਰ ਆਏ ਕਰਾਂਗੇ। ਅੰਦਰ ਬਿੱਟੂ ਪਿੱਟਿਆ, ਬਾਹਰ ਬਿੱਟਾ ਪੱਟਿਆ। ਜਿਹੜਾ ਅਮਿਤ ਸ਼ਾਹ ਕਹਿੰਦਾ ਵੀ ਸਾਡੀ ਤਾਂ ਬਹੁਤ ਪੁਰਾਣੀ ਲਿਹਾਜ਼ ਆ, ਪਤਾ ਲੱਗਦਾ ਨਾ ਹੁਣ ਵੀ ਕੀ ਇਹਦੀ ਲਿਹਾਜ਼ ਸੀ ਅਮਿਤ ਸ਼ਾਹ ਨਾਲ। ਫਿਰ ਉਹ ਨੋਟੀਫਿਕੇਸ਼ਨ ਰੱਦ ਕਰਾਇਆ। ਜਦੋਂ ਹਰਸਿਮਰਤ ਬੋਲੀ, ਉਹਨੇ ਮੁੱਦਾ ਉਠਾਇਆ, ਉਹਨੇ ਝਿੜਕਿਆ ਵੀ ਤੇ ਨਾਲ ਕਿਹਾ ਵੀ ਅਸੀਂ ਕੋਈ ਰਿਹਾ ਨਹੀਂ ਕਰਦੇ। ਇੱਕ ਉਹੀ ਜੀ ਕਿਸਾਨਾਂ ਬਾਰੇ ਕੀ ਬੋਲਿਆ ਐਤਕੀ, ਤੁਸੀਂ ਇਹ ਦੇਖ ਲਓ, ਇੱਕ ਉਹੀ ਜੀ ਸੋਚ ਵਾਲੇ ਬੰਦੇ ਨੂੰ ਨੋਮੀਨੇਟ ਕਰਨਾ ਇਹ ਪੰਜਾਬ ਲਈ ਇੱਕ ਖਤਰੇ ਦੀ ਘੰਟੀ ਆ ਵੀ ਭਾਜਪਾ ਪੰਜਾਬ ਨੂੰ ਆਉਣ ਵਾਲੇ ਸਮੇਂ 'ਚ ਨਜਿੱਠਣ ਕਿਵੇਂ ਜਾ ਰਹੀ ਹੈ। ਇਹ ਵੱਖਰੀ ਗੱਲ ਆ, ਭਾਜਪਾ ਦੀ ਬਹੁਤ ਸੰਮਤੀ ਨਹੀਂ ਰਹੀ। ਹੁਣ ਉਸ ਤਰ੍ਹਾਂ ਨਾ ਬੁਲਡੋਜ਼ਰ ਚੱਲੂ ਨਾ ਬੁਲਡੋਜ਼ ਹੋਊ। ਨਾਇਡੂ ਨੇ ਜਾਂ ਹੋਰਾਂ ਨੇ ਕਹਿਤਾ ਅਸੀਂ ਮੁਸਲਮਾਨਾਂ ਨੂੰ ਟਾਰਗੇਟ ਬਣਨ ਨਹੀਂ ਦੇਵਾਂਗੇ, ਪਰ ਖਤਰਾ ਤੇ ਇੱਕ ਹੈਗੀ ਆ ਨਾ ਜੀ, ਕਿਉਂਕਿ ਪੰਜਾਬ ਨੇ ਆਪਣੇ ਜ਼ਖਮ ਇੱਕ ਵਾਰ ਫੇਰ ਸਾਹਮਣੇ ਪੀੜ ਲਿਆਤੀ। ਉਹ ਭਾਈ ਅੰਮ੍ਰਿਤਪਾਲ ਕਹਿ ਲਓ ਤੁਸੀਂ, ਭਾਈ ਸਰਬਜੋਤ ਸਿੰਘ ਕਹਿ ਲਓ, ਉਹਨਾਂ ਰਾਹੀਂ ਦੱਸਤਾ ਵੀ ਸਾਡੇ ਅੱਲੇ ਜ਼ਖਮ ਨੇ ਹਲੇ। ਇਹ ਜਿਹੜੀ ਚੀਜ਼ ਆ ਇਹਨਾਂ ਨੂੰ ਹਰਨ ਕਰਨ ਲਈ ਵੀ ਤੁਸੀਂ ਸੋਚੋ। ਇੱਕ ਤਾਂ ਇਹਨੂੰ ਸਿੰਪੈਥੈਟਿਕ ਤਰੀਕੇ ਨਾਲ ਸੋਚਣਾ ਵੀ ਹਾਂ ਗੱਲਾਂ ਹੈਗੀਆਂ ਨੇ, ਕੁਛ ਨਾ ਕੁਛ ਕਰੀਏ। ਇੱਕ ਐ ਸੋਚ ਲੈਣਾ ਵੀ ਹੁਣ ਇਹਦੇ ਆਸਰੇ ਆਪਾਂ ਅੱਗੇ ਸਿਆਸਤ ਵਧਾਵਾਂਗੇ। ਬੋਲ ਗਈ ਨਾ ਕੰਗਣਾ, ਥੱਪੜ ਤਾਂ ਤੇਰੇ ਮਾਰਿਆ ਇੱਕ ਪੰਜਾਬ ਦੀ ਜਿਹੜੀ ਉਹ ਗੱਲ ਸੀ ਗੈਰਤ ਗਰੂਰ ਜੋ ਕਿਸਾਨਾਂ ਬਾਰੇ ਤੂੰ ਬੋਲੀ, ਤੇ ਤੂੰ ਬਣਾ ਰਹੀ ਆ ਪੰਜਾਬ ਚ ਅੱਤਵਾਦ ਉੱਠ ਖੜਿਆ। ਕਿਹੜਾ ਅੱਤਵਾਦ ਉੱਠ ਖੜਿਆ ਜੀ ਇੱਥੇ ਮੈਨੂੰ ਦੱਸੋ ਤੁਸੀਂ? ਸਾਰੇ ਆਪਣੇ ਸਾਹਮਣੇ ਹੀ ਆ ਜੇ ਤੁਸੀਂ ਇੱਕ ਬੰਦਾ ਚੋਣਾਂ ਲੜਦਾ ਸੰਵਿਧਾਨ ਨੂੰ ਮੰਨ ਕੇ, ਉਹ ਸਹੀ ਰਾਹ ਤੇ ਆ ਰਿਹਾ ਕਿ ਗਲਤ ਰਾਹ ਤੇ ਆ ਰਿਹਾ ਜੇ ਉਹ ਜਿੱਤ ਗਿਆ ਜਿਹਦਾ ਮਤਲਬ ਉਹਨੇ ਇਹ ਤਾਂ ਦਿਖਾਤਾ, ਪ੍ਰਗਟ ਸਿੰਘ ਨੇ ਵੀ ਇਹ ਕਿਹਾ ਵੀ ਇਹ ਵੀ ਤੁਹਾਡੇ ਸਾਰਿਆਂ ਲਈ ਸਵਾਲ ਆ, ਖਿਲਾਫ ਵੱਡਾ।
ਜੀ। ਜੀ, ਜੀ
ਰਾਜਦੇਵ ਸਿੰਘ ਐਵੇਂ ਥੋੜੋ ਕਹਿੰਦਾ ਸੀ 13 ਖੜੇ ਕਰੋ ਸੋ ਇਸ ਕਰਕੇ ਇਹ ਪੰਜਾਬ ਲਈ ਬੜੀ ਗੰਭੀਰਤਾ ਦਾ ਸਵਾਲ ਆ, ਗੰਭੀਰਤਾ ਨਾਲ ਸੋਚਣ ਦੀ ਲੋੜ ਆ।
ਜੀ।
ਤੇ ਇਹ ਜਿਹੜਾ ਡਿਜ਼ਾਈਨ ਆ, ਭਾਜਪਾ ਦਾ ਜਿਹੜਾ ਉਹਨਾਂ ਨੇ ਇਸ਼ਾਰਾ ਦਿੱਤਾ, ਇਹਨੂੰ ਭਾਂਜ ਦੇਣ ਲਈ ਆਪਸੀ ਭਾਈਚਾਰਾ, ਏਕਤਾ ਤੇ ਮੁੱਦਿਆਂ ਤੇ ਸੰਘਰਸ਼ ਦੀ ਲੋੜ ਆ। ਇਹੀ ਇਹਦਾ ਹੱਲ ਆ।
ਪਰ ਦੂਜੇ ਪਾਸੇ ਜਿਹੜਾ ਬਿੱਟੂ ਕਹਿ ਰਹੇ ਨੇ, ਪਹਿਲਾਂ ਉਹਨਾਂ ਨੇ ਜਦੋਂ ਚੋਣ ਦੌਰਾਨ ਫਲੈਕਸਾਂ ਦੇ ਉੱਪਰ ਬੇਅੰਤ ਸਿੰਘ ਦੀ ਫੋਟੋ ਲਾਉਂਦੇ ਨੇ ਉਹ, ਉਦੋਂ ਕਾਂਗਰਸ ਨੂੰ ਇਤਰਾਜ਼ ਹੁੰਦਾ, ਤੇ ਹੁਣ ਬਿੱਟੂ ਕਹਿੰਦੇ ਵੀ ਮੈਨੂੰ ਮੋਦੀ ਜੀ ਦੇ ਵਿੱਚ ਆਪਣੇ ਦਾਦਾ ਜੀ ਦਿਸਦਾ।
ਹਾਂ, ਠੀਕ ਆ। ਮਤਲਬ ਭਾਜਪਾ ਦੀ ਨੀਤੀ ਪੰਜਾਬ ਪ੍ਰਤੀ ਪਹਿਲਾਂ ਵੀ ਕਾਂਗਰਸ ਨਾਲੋਂ ਕੋਈ ਵੱਖਰੀ ਨਹੀਂ ਸੀ।
ਜੀ।
ਭਾਜਪਾ ਤਾਂ ਇਹ ਕਹਿੰਦੀ ਸੀ ਇੰਦਰਾ ਗਾਂਧੀ ਝਿਜਕਦੀ ਸੀ, ਝਿਜਕਦੀ ਥੋੜ੍ਹੋ ਸੀ, ਉਹ ਰੌਂ ਬਣਾ ਰਹੀ ਸੀ ਵੀ ਸਾਰਿਆਂ ਨੂੰ ਆਪਣੀ ਲਾਈਨ ਤੇ ਲਿਆਉਣਾ।
ਜੀ।
ਜਦੋਂ ਸਾਰੇ ਉਹਦੀ ਲਾਈਨ ਤੇ ਆ ਕੇ ਦਰਬਾਰ ਸਾਹਿਬ ਤੇ ਕਰਤਾ ਹਮਲਾ ਸਾਰੇ ਕਾਸੇ ਤੇ।
ਜੀ।
ਮਤਲਬ ਜਿਹੜੇ ਇਹ ਗੱਲ ਕਹਿ ਰਿਹਾ ਨਾ ਆਪਣਾ ravneet bittu ਕਹਿ ਰਿਹਾ, ਉਹਦਾ ਮੈਂ ਸੁਣਿਆ ਬਿਆਨ ਵੀ ਮੈਂ ਰੈੱਡ ਕਾਰਪੇਟ ਵਿਛਾਊਂਗਾ, ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲੂੰਗਾ।
ਜੀ।
ਤੇ ਤੇਰੇ ਨਾਲ ਤਾਂ ਪੰਜਾਬ ਦੀ ਕੁੱਤੀ ਨਹੀਂ ਖੜਦੀ। ਤੇਰੇ ਕੋਲ ਪੰਜਾਬ ਦਾ ਏਜੰਡਾ ਕੀ ਆ? ਸਿੱਖਾਂ ਦਾ ਏਜੰਡਾ ਕੀ ਆ? ਕਿਹੜੇ ਦਰਦ ਤੇ ਮੱਲਮ ਲਾਏਂਗਾ ਤੂੰ? ਜਿਹੜੀ ਭਾਜਪਾ, ਇਹ ਅਸਲ 'ਚ ਕਾਂਗਰਸ ਜਿੰਨੀ ਉਹ ਦੋਸ਼ੀ ਆ।
ਜੀ।
ਕੋਈ ਇੱਕ ਗੱਲ ਦੱਸੋ ਕਾਂਗਰਸ ਦੀ ਜੋ ਉਹਨੇ ਸਿੱਖਾਂ ਨਾਲ ਕੀਤਾ, ਇਹਨਾਂ ਨੇ ਉਹਦੇ ਵਿੱਚ ਸਾਥ ਨਾ ਦਿੱਤਾ ਹੋਵੇ।
ਜੀ।
ਈਵਨ ਦਿੱਲੀ 'ਚ ਕਤਲੇਆਮ 'ਚ ਵੀ ਇਹਨਾਂ ਨੇ ਸਾਥ ਦਿੱਤਾ, ਫਿਰ ਮੁੜ ਕੇ ਹੁਣ ਇੱਕ ਬੰਦੇ ਨੂੰ ਸਜ਼ਾ ਦੇਤੀ ਜੀ, ਇਹਦਾ ਮਤਲਬ ਨਿਆਂ ਮਿਲ ਗਿਆ ਤੁਹਾਨੂੰ ਸਾਰੇ ਕਾਸੇ ਨੂੰ। ਇਨਸਾਫ ਦੀ ਸਿਆਸਤ ਨਾ ਬਾਦਲਾਂ ਨੇ ਕੀਤੀ ਆ, ਨਾ ਕਾਂਗਰਸ ਨੇ ਕੀਤੀ ਆ, ਨਾ ਭਾਜਪਾ ਨੇ ਕੀਤੀ ਆ। ਜਿਹੜੇ ਪੰਜਾਬ ਦੇ ਦੁੱਖ ਦਰਦ ਨੇ ਉਹ ਸਾਡੇ ਸਾਹਮਣੇ ਆ ਗਿਆ। ਇਸੇ ਕਰਕੇ ਹੁਣ ਤੱਕ ਬੋਲਬਾਲਾ ਰਿਹਾ ਨਾ ਮੋਦੀ ਦਾ, ਕਿਉਂਕਿ ਉਹਦੀ ਸਿਆਸਤ ਨੂੰ ਹੱਥ ਨਹੀਂ ਪਾਇਆ ਸੀ ਕਿਸੇ ਨੇ।
ਜੀ। ਜੀ। ਜੀ।
ਉਹੀ ਸਿਆਸਤ ਕਾਂਗਰਸ ਵਾਲੀ ਉਹ ਅੱਗੇ ਵਧਾ ਰਿਹਾ ਸੀ ਉਹ ਵੱਡੀ ਸਪੀਡ ਦੇ ਨਾਲ।
ਜੀ। ਜੀ।
ਐਤਕੀ ਪਹਿਲੀ ਵਾਰ ਇੰਡੀਆ ਗੱਠਜੋੜ ਸੰਕਲਪ ਦੇ ਪੱਧਰ ਤੇ, ਮੁੱਦੇ ਦੇ ਪੱਧਰ ਤੇ ਉਹਨੂੰ ਹੱਥ ਪਾਇਆ, ਉਹਦੇ ਰਿਜ਼ਲਟ ਸਾਹਮਣੇ ਆ ਗਏ ਤੁਹਾਡੇ।